ਸਾਹਿਬ, DGP ਸਾਹਿਬ ਤੇ ਸਾਰੇ ਮੀਡੀਆ ਭਰਾਵਾਂ ਨੂੰ ਸੰਬੋਧਨ ਕਰਦਾ ਹੋਇਆ, ਪਬਲਿਕ ਨੂੰ ਸੰਬੋਧਨ ਕਰਦਾ ਹੋਇਆ ਇਹ ਦੱਸਣਾ ਚਾਹੁੰਦਾ ਕਿ ਮੇਰਾ ਝਗੜਾ ਨਵੰਬਰ ਵਿੱਚ ਹੋਇਆ ਸੀ, ਜਿਹੜਾ ਕਿ ਦੂਜੀ ਪਾਰਟੀ ਨੇ ਚਾਰ ਜਣਿਆਂ ਨੇ ਰਲ ਕੇ ਮੈਨੂੰ ਕੁੱਟਮਾਰ ਕੀਤੀ ਸੀ। ਤੇ ਇਹਦੀ ਆਹ ਮੈਂ ਸਾਰੀ ਰਿਪੋਰਟ ਵੀ ਥਾਣੇ ਦੇ ਆਇਆ ਹੋਇਆ। ਚਾਰ ਬੰਦਿਆਂ ਦੇ ਬਿਆਨ ਕਰਾ ਕੇ ਮੈਂ ਥਾਣੇ ਦੇ ਆਇਆ। ਔਰ ਇਹਨੇ ਦੂਜੀ ਪਾਰਟੀ ਨੇ ਖੁਦ ਬਲੇਡ ਮਾਰ ਕੇ, ਕਿਸੇ ਵੀਡੀਓ 'ਚ ਨਹੀਂ ਆਉਂਦਾ, ਬਲੇਡ ਮਾਰਨ ਵਾਲਾ ਵੀ ਇਹਦਾ ਸਾਥੀ ਸੀਗਾ, ਬਲੇਡ ਮਾਰ ਕੇ ਝੂਠਾ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ, ਜੋ ਕਿ ਕਿਸੇ ਨੇ ਵੀ ਇਹਦੇ ਸਾਥ ਝੂਠੀ ਗਵਾਹੀ ਨਹੀਂ ਦਿੱਤੀ। ਤੇ ਹਸਪੀਟਲ ਨੇ ਰਿਪੋਰਟ ਲੁਧਿਆਣੇ ਭੇਜਤੀ ਕਿਉਂਕਿ ਮੇਰੀ ਪਸਲੀ ਟੁੱਟੀ ਹੋਈ ਸੀ। ਹੁਣ ਮੈਨੂੰ ਨਹੀਂ ਪਤਾ, ਮੈਂ ਦੋ ਹਸਪੀਟਲਾਂ 'ਚੋਂ ਰਿਪੋਰਟ ਕਰਾਈ, ਉੱਥੇ ਪਸਲੀ ਟੁੱਟੀ ਆਈ। ਤੇ ਬਾਅਦ ਵਿੱਚ ਜਦੋਂ ਇਹਨਾਂ ਨੇ ਰਿਪੋਰਟ ਕਿਤੇ ਭੇਜੀ, ਮੈਨੂੰ ਨਹੀਂ ਪਤਾ ਰਿਪੋਰਟ 'ਚ ਕੀ ਗੜਬੜੀ ਕੀਤੀ, ਕਹਿੰਦੇ ਤੇਰੀ ਹੱਡੀ ਤਾਂ ਟੁੱਟੀ ਨਹੀਂ ਹੈਗੀ। ਫਿਰ ਮੈਂ ਸਬ ਇੰਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਨੂੰ ਮੈਂ ਪੇਮੈਂਟ ਕਿੰਨੀ ਕਿੰਨੀ ਕਰ ਚੁੱਕਿਆ, ਮੇਰੇ ਕੋਲ ਸਾਰੇ ਸਬੂਤ ਹੈਗੇ ਆ। ਔਰ ਇਹਨਾਂ ਨੂੰ ਰਿਕੁਐਸਟ ਵੀ ਕਰ ਚੁੱਕਿਆ, ਸਰਪੰਚ ਸਾਹਿਬ ਸਾਹਮਣੇ ਵੀ ਰਿਕੁਐਸਟ ਕੀਤੀ ਹੈ, ਮੈਨੂੰ ਮਿਲੇ ਸੀਗੇ ਕੋਰਟ ਦੇ ਵਿੱਚ, ਉੱਥੇ ਵੀ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ। ਹੁਣ ਇਹ ਕਿਉਂ ਨਹੀਂ ਕਾਰਵਾਈ ਕਰ ਰਹੇ? ਮੈਨੂੰ ਮਜਬੂਰਨ ਹਾਈ ਕੋਰਟ ਦਾ ਸਹਾਰਾ ਲੈਣਾ ਪੈਣਾ, ਮੀਡੀਆ ਦਾ ਸਹਾਰਾ ਲੈਣਾ ਪੈਣਾ। ਨਹੀਂ ਕਾਰਵਾਈ ਕਰ ਰਹੇ ਤਾਂ ਫਿਰ ਮਜਬੂਰਨ ਇਹੀ ਹੋਊਗਾ, ਮੇਰੇ ਫੋਟੋ ਬਿਆਨ ਹੋਣਗੇ, ਇੰਟਰਵਿਊ ਹੋਊਗਾ। ਆਹ ਗੁਰਨਾਮ ਸਿੰਘ ਸੀ ਸ਼੍ਰੀਮਾਨ ਸਾਹਿਬ ਦਾ, ਇਹਨਾਂ ਦਾ ਵੀ ਇੰਟਰਵਿਊ ਹੋਊਗਾ। ਦੋਨੇ ਪੱਖ ਕਲੀਅਰ ਹੋਣਗੇ, ਤੀਜੀ ਪਾਰਟੀ ਨੂੰ ਵੀ ਬਿਠਾ ਲਾਂਗੇ। ਸਾਹਿਬ ਨੇ ਕਿਹਾ, SI ਸਾਹਿਬ ਨੇ ਵੀ ਬਿਠਾ ਕੇ ਗੱਲ ਕਰਾਂਗੇ। ਹੁਣ ਦੱਸੋ, ਇੱਕ ਬੰਦੇ ਦੇ ਸੱਟਾਂ ਮਾਰ ਗਏ ਚਾਰ ਜਣੇ, ਤਿੰਨ ਮੇਰੇ ਮੋਬਾਈਲ ਖੋਹ ਕੇ ਲੈ ਗਏ। ਹਫ਼ਤੇ ਬਾਅਦ ASI ਸਾਹਿਬ ਨੇ ਮੇਰੇ ਕੋਲ ਲਿਆ ਕੇ ਦਿੱਤੇ, ਬਰਾਮਦਗੀ ਨਹੀਂ ਪਾਈ। ਹੈਰਾਨਗੀ ਦੀ ਗੱਲ ਆ, ਦੂਜੀ ਧਿਰ ਤੋਂ ਬਿੰਦਰ ਸਿੰਘ ਸਨ of Kanshi Singh ਤੋਂ ਹਫ਼ਤੇ ਬਾਅਦ ਪਾਏ ਬਰਾਮਦਗੀ, ਉਹ ਮੇਰੇ ਕਾਗਜ਼ਾਂ ਦੀ ਬਰਾਮਦਗੀ ਨਹੀਂ ਪਾਈ ਗਈ। ਮੈਂ ਤਾਂ ਹੈਰਾਨ ਆ। ਮੈਂ ਹਾਈ ਕੋਰਟ ਪਟੀਸ਼ਨ ਕਰਨ ਲੱਗਿਆ। ਕੋਈ ਗੱਲ ਨਹੀਂ, ਜੋ ਸਾਥ ਮਿਲਿਆ ਉਹ ਸਾਥ ਸਹੀ, ਜੇ ਨਹੀਂ ਸਾਥ ਮਿਲਿਆ ਤਾਂ ਨਾ ਸਹੀ।